Instagram ਤੇ ਲੱਗ ਰਹੀ ਸੀ ਜਵਾਨ, ਪਰ ਅਸਲ ਦੇ ਵਿੱਚ ਨਿਕਲੀ ਅੱਧਖੜ। ਪਹਿਲੀ ਮੁਲਾਕਾਤ 'ਚ ਹੀ ਨੌਜਵਾਨ ਦੇ ਉੱਡੇ ਹੋਸ਼। ਦੇਖੋ ਕਿਵੇਂ ਪ੍ਰੇਮਿਕਾ ਦਾ ਪਾੜ ਕੇ ਰੱਖ ਦਿੱਤਾ ਸਿਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ ਕਿ Instagram ਦੇ ਉੱਤੇ ਦੋਸਤੀ ਹੋ ਜਾਂਦੀ ਹੈ, ਉਸ ਨੂੰ ਲੱਗਦਾ ਹੈ ਕਿ ਉਹ ਜਵਾਨ ਹੈ, ਪਰ ਜਦੋਂ ਅਸਲ ਦੇ ਵਿੱਚ ਜਦੋਂ ਉਸ ਨੂੰ ਮਿਲਦਾ ਹੈ ਤਾਂ ਪਹਿਲੀ ਮੁਲਾਕਾਤ ਦੇ ਵਿੱਚ ਹੀ ਇਸ ਨੌਜਵਾਨ ਦੇ ਹੋਸ਼ ਉੱਡ ਜਾਂਦੇ ਨੇ। ਦਰਅਸਲ ਉੱਤਰ ਪ੍ਰਦੇਸ਼ ਦੇ ਕਾਨਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਥੇ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ 20 ਸਾਲ ਦੀ ਹੈ, ਜੋ ਕਿ ਸੋਸ਼ਲ ਮੀਡੀਆ Platform Instagram ਦੇ ਉੱਤੇ ਇੱਕ ਔਰਤ ਦੇ ਨਾਲ ਉਸ ਦੀ ਦੋਸਤੀ ਹੋ ਜਾਂਦੀ ਹੈ। ਤਾਂ ਔਰਤ ਨੇ ਆਪਣੀ ਪ੍ਰੋਫਾਈਲ ਦੇ ਉੱਤੇ ਇੱਕ ਨੌਜਵਾਨ ਲੜਕੀ ਦੀ, ਬੇਹੱਦ ਹੀ ਖੂਬਸੂਰਤ ਲੜਕੀ ਦੀ ਫੋਟੋ ਪੋਸਟ ਕੀਤੀ ਸੀ, ਪਰ ਜਦੋਂ ਉਹ ਨੌਜਵਾਨ ਉਸ ਨੂੰ ਮਿਲਣ ਲਈ ਆਇਆ ਤਾਂ ਉਸ ਨੂੰ ਦੇਖ ਕੇ ਗੁੱਸੇ ਦੇ ਵਿੱਚ ਆ ਗਿਆ। ਹੁਣ ਤੁਸੀਂ ਵੀ ਸੋਚੋਗੇ ਕਿ ਗੁੱਸੇ ਦੇ ਵਿੱਚ ਕਿਉਂ ਆਇਆ। ਦੱਸ ਦਈਏ ਕਿ ਉਹ ਔਰਤ ਜਿਹੜੀ ਕਿ ਅੱਧਖੜ ਉਮਰ ਦੀ ਸੀ, ਯਾਨੀ ਕਿ ਉਸ ਤੋਂ 2 ਗੁਣਾ ਵੱਧ ਉਮਰ ਦੀ ਸੀ, ਤਾਂ ਉਸ ਨੂੰ ਦੇਖ ਕੇ ਨੌਜਵਾਨ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਿਆ ਅਤੇ ਉਸਨੇ ਔਰਤ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਇਸ ਤੋਂ ਬਾਅਦ ਨੌਜਵਾਨ ਉਸ ਦਾ ਫੋਨ ਖੋਹ ਕੇ ਉੱਥੋਂ ਭੱਜ ਗਿਆ। ਤਾਂ ਇਹ ਮਾਮਲਾ ਜਦੋਂ ਪੁਲਿਸ ਕੋਲ ਪਹੁੰਚ ਗਿਆ, ਦੱਸ ਦਈਏ ਕਿ ਦੋਵਾਂ ਦੇ ਵਿਚਕਾਰ ਜਿਹੜਾ ਕਿ ਪ੍ਰੇਮ ਸੰਬੰਧ ਸਨ। ਤਾਂ ਜਾਣਕਾਰੀ ਦੇ ਮੁਤਾਬਕ ਕਾਨਪੁਰ ਦੇ ਸੰਚੇਤੀ ਥਾਣਾ ਖੇਤਰ ਦੀ ਰਹਿਣ ਵਾਲੀ 45 ਸਾਲਾਂ ਔਰਤ ਜਿਹੜੀ ਕਿ Instagram ਦੇ ਉੱਤੇ ਇੱਕ ਹੋਰ ਲੜਕੀ ਦੀ ਫੋਟੋ ਪੋਸਟ ਕਰਕੇ 20 ਸਾਲਾ ਵਿਅਕਤੀ ਦੇ ਨਾਲ ਗੱਲਬਾਤ ਕਰ ਰਹੀ ਸੀਗੀ। ਇਸ ਦੌਰਾਨ ਦੋਵਾਂ ਦੇ ਵਿਚਾਲੇ ਪ੍ਰੇਮ ਸੰਬੰਧ ਬਣ ਗਏ। ਦੱਸ ਦਈਏ ਕਿ ਨੌਜਵਾਨ ਨੂੰ ਨਹੀਂ ਪਤਾ ਸੀ ਕਿ ਔਰਤ ਜਿਹੜੀ ਕਿ ਅੱਧਖੜ ਉਮਰ ਦੀ ਸੀਗੀ, ਕਿਉਂਕਿ ਉਸਨੇ ਆਪਣੀ Instagram profile ਦੇ ਉੱਤੇ ਇੱਕ ਕੁੜੀ ਦੀ ਫੋਟੋ ਲਾਈ ਹੋਈ ਸੀਗੀ। ਤਾਂ ਨੌਜਵਾਨ ਔਰਤ ਨੂੰ ਮਿਲਣ ਪਹੁੰਚਿਆ, ਪਰ ਪਹਿਲੀ ਮੁਲਾਕਾਤ ਦੇ ਉੱਤੇ ਹੀ ਨੌਜਵਾਨ ਨੇ ਮਹਿਲਾ ਦੇ ਨਾਲ Instagram ਦੇ ਉੱਤੇ ਖੂਬਸੂਰਤ ਦਿਖਣ ਅਤੇ ਅਸਲ ਦੇ ਵਿੱਚ ਖੂਬਸੂਰਤ ਨਾ ਹੋਣ ਨੂੰ ਲੈ ਕੇ ਕਾਫੀ ਬਹਿਸ ਕੀਤੀ। ਤਾਂ ਦੋਵਾਂ ਦੇ ਵਿਚਾਲੇ ਬਹੁਤ ਵੱਡੀ ਤਕਰਾਰ ਵੱਧ ਗਈ ਅਤੇ ਨੌਜਵਾਨ ਨੇ ਔਰਤ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਉਸਨੇ ਔਰਤ ਦਾ ਸਿਰ ਪਾੜ ਕੇ ਰੱਖ ਦਿੱਤਾ ਤੇ ਉਸ ਨੂੰ ਫਰਸ਼ ਦੇ ਉੱਤੇ ਸੁੱਟ ਦਿੱਤਾ, ਜਿਸ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਤਾਂ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਔਰਤ ਦੀ ਕੁੱਟਮਾਰ ਕਰਨ ਤੋਂ ਬਾਅਦ ਨੌਜਵਾਨ ਉਸ ਦਾ ਫੋਨ ਵੀ ਖੋਹ ਕੇ ਉੱਥੋਂ ਫਰਾਰ ਹੋ ਗਿਆ। ਤਾਂ ਇਸ ਤੋਂ ਬਾਅਦ ਜ਼ਖਮੀ ਔਰਤ ਨੇ ਪੁਲਿਸ ਕੋਲ ਪਹੁੰਚ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰਵਾਇਆ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਘਟਨਾ ਤੋਂ ਬਾਅਦ ਪੀੜਤ ਔਰਤ ਨੇ ਨੌਜਵਾਨ ਦੇ ਨਾਲ ਚੈਟਿੰਗ ਦੀ ਗੱਲ ਛੁਪਾਈ ਅਤੇ ਪੁਲਿਸ ਦੇ ਕੋਲ ਮੋਬਾਈਲ ਲੁੱਟਣ ਦੀ ਸ਼ਿਕਾਇਤ ਜਿਹੜੀ ਕਿ ਦਰਜ ਕਰਵਾਈ ਹੈ। ਤਾਂ ਉਸਨੇ ਕਿਸੇ ਅਣਪਛਾਤੇ ਨੌਜਵਾਨ ਦੇ ਵੱਲੋਂ ਮੋਬਾਈਲ ਖੋਹਣ ਅਤੇ ਕੁੱਟਮਾਰ ਦੀ ਸ਼ਿਕਾਇਤ ਜਿਹੜੀ ਕਿ ਦਰਜ ਕਰਵਾਈ ਸੀ, ਪਰ ਜਦੋਂ ਸੱਚਾਈ ਪੁਲਿਸ ਦੇ ਮਾਮਲੇ ਦੇ ਜਿਹੜੀ ਕਿ ਜਾਂਚ ਦੇ ਵਿੱਚ ਸਾਹਮਣੇ ਆਈ ਤਾਂ ਫਿਲਹਾਲ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਬੇਹੱਦ ਹੀ ਇਹ ਹੈਰਾਨ ਕਰਦਾ ਮਾਮਲਾ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਇਆ, ਜਿੱਥੇ ਕਿ Instagram ਦੇ ਉੱਤੇ ਇੱਕ ਅਧਖੜ ਔਰਤ ਨੇ ਇੱਕ ਸੋਹਣੀ ਜਵਾਨ ਕੁੜੀ ਦੀ ਫੋਟੋ ਲਾਈ ਹੋਈ ਸੀਗੀ, ਤਾਂ ਉਸ ਫੋਟੋ ਦੇ ਚੱਕਰ ਦੇ ਵਿੱਚ ਇੱਕ ਜਵਾਨ ਮੁੰਡਾ, ਜਿਸ ਦੀ ਉਮਰ ਮਹਿਜ 20 ਸਾਲਾਂ ਦੀ ਸੀਗੀ, ਜੋ ਕਿ ਇਸ ਪਿਆਰ ਦੇ ਸੰਬੰਧ ਦੇ ਵਿੱਚ ਫਸ ਜਾਂਦਾ ਹੈ। ਤਾਂ ਜਦੋਂ ਨੌਜਵਾਨ ਉਸ ਔਰਤ ਨੂੰ ਮਿਲਣ ਲਈ ਜਾਂਦਾ ਹੈ, ਯਾਨੀ ਕਿ ਆਪਣੀ ਪ੍ਰੇਮਿਕਾ ਨੂੰ ਮਿਲਣ ਲਈ ਜਾਂਦਾ ਹੈ, ਤਾਂ ਉਸ ਦੇ ਹੋਸ਼ ਜਿਹੜੇ ਕਿ ਉੱਡ ਜਾਂਦੇ ਨੇ ਕਿ ਮੈਂ ਇੱਕ ਸੋਹਣੀ ਕੁੜੀ ਨੂੰ ਪਸੰਦ ਕੀਤਾ ਸੀਗਾ, ਪਰ ਇਹ ਤਾਂ ਅਧਖੜ ਨਿਕਲੀ ਹੈ। ਕਿਤੇ ਨਾ ਕਿਤੇ ਹੈਰਾਨ ਕਰਦਾ ਇਹ ਸਾਰਾ ਮਾਮਲਾ ਨਜ਼ਰ ਆ ਰਿਹਾ।